12 ਸਾਲ ਪਹਿਲਾਂ ਇਹ ਕਹਿਰ ਵਾਪਰਿਆ ਸੀ ਤੇ 12 ਸਾਲ ਬਾਅਦ ਅੱਜ ਇਸ ਕਰਤੂਤ ਦਾ ਭੇਦ ਖੁੱਲ੍ਹਿਆ ਕਿਵੇਂ? ਇਸ ਦੀ ਅਸਲੀ ਕਹਾਣੀ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ, ਤੁਸੀਂ ਦੰਗ ਰਹਿ ਜਾਓਗੇ, ਹੈਰਾਨ ਰਹਿ ਜਾਓਗੇ ਤੇ ਸੁੰਨ ਹੋ ਜਾਓਗੇ। ਇਸ ਡੈਣ ਬਣੀ ਮਾਂ ਨੇ 12 ਸਾਲ ਪਹਿਲਾਂ ਇੱਕ ਗੈਰ ਮਰਦ ਨਾਲ ਮਿਲ ਕੇ ਆਪਣੇ ਹੀ 13 ਕੁ ਸਾਲਾਂ ਦੇ ਮਾਸੂਮ ਪੁੱਤ ਦਾ ਕਤਲ ਕੀਤਾ ਤੇ ਫਿਰ ਉਸ ਨੂੰ ਘਰ ਦੇ ਕਮਰੇ ਦੇ ਵਿੱਚ ਹੀ ਦੱਬ ਦਿੱਤਾ। 12 ਸਾਲ ਤੱਕ ਇਹ ਗੱਲ ਰਾਜ਼ ਬਣੀ ਰਹੀ, ਗੁਪਤ ਰਹੀ, ਪਰ ਹੁਣ 12 ਸਾਲ ਬਾਅਦ ਜਾ ਕੇ ਇਹ ਦੋਵੇਂ, ਉਸ ਮਾਸੂਮ ਬੱਚੇ ਦੀ ਮਾਂ ਤੇ ਉਸ ਬੱਚੇ ਦੀ ਮਾਂ ਨਾਲ ਜਿਹਦੇ ਨਜਾਇਜ਼ ਸਬੰਧ ਸੀ ਉਹ ਬੰਦਾ, ਉਹ ਦੋਨੋਂ ਫੜੇ ਕਿਵੇਂ ਗਏ? ਇਹ ਭੇਦ ਖੁੱਲ੍ਹਿਆ ਕਿਵੇਂ? ਕਿੱਥੋਂ ਖੁੱਲ੍ਹਿਆ? ਇਹ ਕਾਰਨ ਸਾਰਾ ਪੰਜਾਬ ਜਾਣਨਾ ਚਾਹੁੰਦਾ ਹੈ, ਕਿਉਂਕਿ ਪੰਜਾਬ 'ਚ ਵਾਪਰੀ ਇਸ ਘਟਨਾ ਨੇ ਪੂਰੇ ਪੰਜਾਬ ਨੂੰ ਸੁੰਨ ਕੀਤਾ ਹੈ। ਬੀਤੇ ਕੱਲ੍ਹ ਇੱਕ ਖਬਰ ਬਟਾਲਾ ਦੇ ਹਰਗੋਬਿੰਦਪੁਰਾ ਥਾਣੇ ਅਧੀਨ ਪੈਂਦੇ ਪਿੰਡ ਖੋਜਕੀਪੁਰ ਤੋਂ ਆਈ। ਘਟਨਾ ਕੀ ਹੋਈ? ਘਟਨਾ ਇਸ ਤਰ੍ਹਾਂ ਵਾਪਰੀ ਕਿ 12 ਸਾਲ ਪਹਿਲਾਂ ਪਿੰਡ 'ਚ ਇੱਕ ਇਹ ਔਰਤ ਰਹਿੰਦੀ ਸੀ ਤੇ ਪਿੰਡ ਦੇ ਵਿੱਚ ਹੀ ਔਰਤ ਦੀ ਉਮਰ ਤੋਂ ਅੱਧੀ ਉਮਰ ਦੇ ਬੰਦੇ, ਮੁੰਡੇ ਦੇ ਨਾਲ ਉਹਦੇ ਨਜਾਇਜ਼ ਸਬੰਧ ਬਣ ਗਏ ਜਾਂ ਉਹ ਰੰਗ ਰਲੀਆਂ ਮਨਾਉਣ ਲੱਗ ਪਈ। ਇਹਨੂੰ ਮੈਂ ਪਿਆਰ ਮੁਹੱਬਤ ਨਹੀਂ ਕਹਿ ਸਕਦਾ, ਨਾ ਹੀ ਮੈਂ ਇਸ ਮੁੰਡੇ ਨੂੰ ਉਸ ਔਰਤ ਦਾ ਆਸ਼ਕ ਜਾਂ ਪ੍ਰੇਮੀ ਕਹਿ ਸਕਦਾ, ਕਿਉਂਕਿ ਪਿਆਰ, ਮੁਹੱਬਤ ਤੇ ਇਸ਼ਕ ਉਹ ਹੋਰ ਚੀਜ਼ ਹੁੰਦਾ। ਇਹ ਸਿਰਫ ਤੇ ਸਿਰਫ ਕਾਮ ਭੁੱਖ ਸੀ ਇਹਨਾਂ ਦੋਨਾਂ ਦੀ, ਇਹ ਪਿਆਰ ਮੁਹੱਬਤ ਨਹੀਂ ਸੀ। ਤਾਂ ਕੀ ਕੀਤਾ ਇਹਨਾਂ ਨੇ? ਰੰਗ ਰਲੀਆਂ ਮਨਾਉਣੀਆਂ ਸ਼ੁਰੂ ਕਰਤੀਆਂ ਜਾਂ ਕਾਮ ਭੁੱਖ ਪੂਰੀ ਕਰਨੀ ਸ਼ੁਰੂ ਕਰਤੀ। ਮੁੰਡਾ ਰੋਜ਼ ਆਉਂਦਾ ਸੀ ਤੇ ਉਸ ਬੱਚੇ ਦੇ ਸਾਹਮਣੇ ਉਹਦੀ ਮਾਂ ਦੇ ਨਾਲ ਜਦੋਂ ਉਹ ਕਰਤੂਤਾਂ ਕਰਦਾ ਸੀ, ਬੱਚਾ ਭਾਵੇਂ 13 ਕੁ ਸਾਲ ਦਾ ਛੋਟਾ ਸੀ, ਪਰ ਉਹਨੂੰ ਤਕਲੀਫ ਹੋਣ ਲੱਗੀ, ਗੁੱਸਾ ਚੜ੍ਹਨ ਲੱਗਿਆ। ਉਹ ਉਹਨਾਂ ਨੂੰ ਕਹਿਣ ਲੱਗ ਪਿਆ ਵੀ ਤੁਸੀਂ ਗਲਤ ਕਰਦੇ ਹੋ। ਤਾਂ ਫਿਰ ਉਸ ਬੱਚੇ ਦੀ ਮਾਂ ਨੇ ਉਸ ਮਰਦ ਦੇ ਨਾਲ ਮਿਲ ਕੇ, ਜਿਹਦੇ ਨਾਲ ਉਹ ਆਪਦੀ ਕਾਮ ਭੁੱਖ ਪੂਰੀ ਕਰਦੀ ਸੀ, ਉਹਦੇ ਨਾਲ ਮਿਲ ਕੇ ਆਪਣੇ ਹੀ ਹੱਥੀਂ ਜੰਮੇ ਪਾਲੇ ਪੁੱਤ ਦਾ ਗਲਾ ਘੁੱਟ ਕੇ ਉਹਦਾ ਕਤਲ ਕੀਤਾ। ਤੇ ਸਭ ਤੋਂ ਦੁੱਖ ਦੀ ਗੱਲ ਤੁਸੀਂ ਦੇਖੋ, ਕਤਲ ਕਰਕੇ ਉਹਨੂੰ ਆਪਣੇ ਹੀ ਕਮਰੇ ਦੇ ਵਿੱਚ ਦੱਬ ਦਿੱਤਾ। ਕਹਿੰਦੇ ਪੁੱਤ ਕਪੁੱਤ ਹੋ ਜਾਂਦੇ ਨੇ, ਪਰ ਮਾਪੇ ਇੱਕ ਮਾਪੇ ਨਹੀਂ ਹੁੰਦੇ। ਪਰ ਇੱਥੇ ਮਾਂ ਡੈਣ ਬਣ ਗਈ। ਹੁਣ ਕਹਿੰਦੇ ਨੇ ਡੈਣ ਵੀ ਇੱਕ ਘਰ ਛੱਡ ਦਿੰਦੀ ਆ। ਇਸ ਮਾਂ ਨੇ ਤਾਂ ਡੈਣ ਤੋਂ ਵੀ ਗਾਂਹ ਜਾ ਕੇ ਆਪਣਾ ਹੀ ਘਰ ਨਹੀਂ ਛੱਡਿਆ, ਆਪਣੇ ਹੀ ਪੁੱਤ ਨੂੰ ਖਾ ਗਈ। ਤੇ ਫਿਰ ਇੰਨੀ ਜ਼ਮੀਰ ਮਰ ਗਈ, ਇੰਨੀ ਇਨਸਾਨੀਅਤ ਮਰ ਗਈ, ਮਮਤਾ ਨੂੰ ਤਾਂ ਛੱਡੋ, ਇੰਨਾ ਜਾਨਵਰਪੁਣਾ ਆ ਗਿਆ, ਜਾਨਵਰ ਵੀ ਇੰਜ ਨਹੀਂ ਕਰਦੇ ਵੀ ਆਪਣਾ ਪੁੱਤ ਕਮਰੇ 'ਚ ਮਾਰ ਕੇ ਦੱਬ ਕੇ ਤੇ ਉੱਤੇ ਹੀ ਸੌਂਦੀ ਰਹੀ ਮਾਂ। ਵਾਹ! ਫਿਰ ਕੀ ਹੋਇਆ? ਹੁਣ 12 ਸਾਲ ਬਾਅਦ ਜਾ ਕੇ ਭੇਦ ਖੁੱਲ੍ਹਿਆ। ਭੇਦ ਕਿਵੇਂ ਖੁੱਲ੍ਹਿਆ? ਜਦੋਂ ਇਹਨਾਂ ਨੇ ਉਹ ਬੱਚਾ ਮਾਰਤਾ ਨਾ, ਤੇ ਫਿਰ ਸਾਰੇ ਰਿਸ਼ਤੇਦਾਰਾਂ ਨੂੰ, ਆਂਢ ਗੁਆਂਢ ਨੂੰ ਤੇ ਪਿੰਡ ਨੂੰ ਉਹ ਮਾਂ ਝੂਠ ਬੋਲਣ ਲੱਗ ਗਈ, ਕਹਾਣੀ ਘੜੀ, ਕਹਿੰਦੀ ਉਹਨੂੰ ਕੰਮ ਸਿੱਖਣ ਲਈ ਪੂਨੇ ਭੇਜਤਾ। ਲੋਕ ਚੁੱਪ ਕਰ ਗਏ, ਬੰਦਾ ਹੈ ਨਹੀਂ ਸੀਗਾ, ਚੁੱਪ ਕਰ ਗਏ ਵੀ ਭਈ ਭੇਜਤਾ ਹੋਣਾ। ਪਰ ਫਿਰ ਕੀ ਹੋਇਆ? ਇਹ ਜਿਹੜੀ ਮਾਂ ਜਦੋਂ ਪਾਪ ਸਿਰ ਤੇ ਚੜ੍ਹ ਕੇ ਬੋਲਣ ਲੱਗਿਆ ਤਾਂ ਇਹ ਜਾ ਕੇ ਜਲੰਧਰ ਰਹਿਣ ਲੱਗ ਗਈ। ਤਾਂ ਉਹ ਜਿਹੜਾ ਛੋਕਰਾ ਜਿਹਨੇ ਉਹਦੇ ਨਾਲ ਰਲ ਕੇ ਸਿਰਫ ਜਿਸਮਾਨੀ ਭੁੱਖ ਦੇ ਲਈ ਬੱਚੇ ਦਾ ਕਤਲ ਕੀਤਾ, ਉਹ ਵੀ ਮਗਰ ਜਾ ਕੇ ਜਲੰਧਰ ਰਹਿਣ ਲੱਗ ਗਿਆ। 11-12 ਸਾਲ ਉੱਥੇ ਰਹੇ। ਤੇ ਹੁਣ ਕੁਝ ਕੁ ਦਿਨ ਪਹਿਲਾਂ ਉਹ ਜਿਹੜਾ ਮੁੰਡਾ ਬੰਦਾ ਹੁਣ ਬਣ ਚੁੱਕਾ ਹੈ, ਉਹ ਵਾਪਸ ਪਿੰਡ ਆਇਆ ਇਹ ਜਾਣਨ ਦੇ ਲਈ ਵੀ ਕੀ ਉਹ ਮੁੰਡੇ ਦਾ ਮੁੱਦਾ ਖਤਮ ਹੋ ਗਿਆ ਕਿ ਅਜੇ ਕੋਈ ਚਰਚਾ ਪਿੰਡ 'ਚ ਚੱਲਦੀ ਹੈ, ਨਹੀਂ ਤਾਂ ਅਸੀਂ ਵਾਪਸ ਆ ਕੇ ਦੋਵੇਂ ਜਣੇ ਇੱਥੇ ਹੀ ਕਿਤੇ ਰਹਿਣ ਲੱਗ ਜਾਂਗੇ। ਪਰ ਉੱਥੇ ਕੀ ਹੋਇਆ? ਚਰਚਾ ਚਲਦੀ ਚਲਦੀ ਹੁਣ ਲੋਕਾਂ ਨੂੰ ਵੀ ਸ਼ੱਕ ਹੋ ਗਿਆ, ਕਿਉਂਕਿ ਰਿਸ਼ਤੇਦਾਰ, ਆਲਾ ਦੁਆਲਾ ਲੋਕ ਪੁੱਛਦੇ ਸੀ ਕਿ ਚੱਲ ਜੇ ਤੇਰਾ ਮੁੰਡਾ ਕੰਮ ਸਿੱਖਣ ਗਿਆ ਤਾਂ ਉਹਦੇ ਨਾਲ ਸਾਡੀ ਗੱਲ ਹੀ ਕਰਾ ਦੇ। ਪਿੰਡੋਂ ਤਾਂ ਚਲੀ ਗਈ ਵੀ ਮੈਂ ਵੀ ਆਪਦੇ ਪੁੱਤ ਕੋਲ ਜਾ ਕੇ ਰਹਿਣਾ ਉੱਥੇ। ਹੁਣ ਰਿਸ਼ਤੇਦਾਰਾਂ ਨੂੰ ਤਾਂ ਪਤਾ ਸੀ ਜਲੰਧਰ ਰਹਿੰਦੀ ਹੈ। ਕਈਆਂ ਨੇ ਕਿਹਾ ਵੀ ਮੁੰਡੇ ਨਾਲ ਸਾਡੀ ਗੱਲ ਕਰਾ ਦੇ। ਤੇ ਫਿਰ ਜਦੋਂ ਉਹਦਾ ਆ ਨਜਾਇਜ਼ ਸਬੰਧਾਂ ਵਾਲਾ ਮਰਦ ਆ ਕੇ ਪਿੰਡ ਕੁਝ ਦਿਨਾਂ ਤੋਂ ਰਹਿਣ ਲੱਗਿਆ, ਤਾਂ ਉੱਥੇ ਫਿਰ ਗੱਲ ਉੱਡਦੀ ਉੱਡਦੀ ਪਾਪ ਦਾ ਭਾਂਡਾ ਫੁੱਟ ਗਿਆ, ਪਾਪ ਉਜਾਗਰ ਹੋ ਗਿਆ। ਫਿਰ ਪੁਲਿਸ ਨੇ ਦੋਨੋਂ ਫੜ ਲਏ। ਦੋਨੋਂ ਫੜ ਕੇ ਫਿਰ ਜਦੋਂ ਜਿਵੇਂ ਪੁਲਿਸ ਕਰਦੀ ਆ, ਜਦੋਂ ਉਸ ਤਰੀਕੇ ਨਾਲ ਪੁਲਿਸ ਨੇ ਇਹਨਾਂ ਦੀ ਪੁੱਛਗਿੱਛ ਕੀਤੀ, ਤਾਂ ਫਿਰ ਦੋਨੇ ਤੋਤੇ ਬਣ ਕੇ ਮੰਨ ਗਏ ਸਾਰਾ ਕੁਝ। ਫਿਰ ਪੁਲਿਸ ਨੇ ਇਹਨਾਂ ਦੋਨਾਂ ਨੂੰ ਪਿੰਡ ਦੇ ਵਿੱਚ ਲਿਆਂਦਾ। ਉਹ ਕਮਰੇ ਦੇ, ਜਿੱਥੇ ਉਹ ਕਮਰਾ ਸੀ, ਇਹਨਾਂ ਤੋਂ ਪੁੱਛ ਕੇ ਉਹ ਥਾਂ ਪਟਾਈ ਤੇ ਉਸ ਮੁੰਡੇ ਦਾ ਕੰਕਾਲ ਉਸ ਜ਼ਮੀਨ ਚੋਂ ਕੱਢਿਆ।
ਫਿਰ ਕੈਮਰਿਆਂ ਦੇ ਸਾਹਮਣੇ, ਪੱਤਰਕਾਰਾਂ ਦੇ ਸਾਹਮਣੇ ਇਹ ਡੈਣ ਬਣੀ ਮਾਂ ਤੇ ਉਹਦੇ ਨਾਲ ਜਿਹੜਾ ਮੁੰਡਾ ਹੈ, ਇਹਨਾਂ ਦੋਨਾਂ ਨੇ ਕਬੂਲਿਆ ਕਿ ਅਸੀਂ ਇਹ ਸਾਰੀ ਕਰਤੂਤ ਕੀਤੀ ਹੈ। ਹੁਣ ਤੁਸੀਂ ਦੇਖੋ, ਜਦੋਂ ਪੱਤਰਕਾਰ ਇਹਨੂੰ ਕਹਿੰਦੇ ਵੀ ਤੂੰ ਮਾਂ ਸੀ, ਜਦੋਂ ਪੁੱਤ ਦਾ ਗਲਾ ਘੁੱਟ ਰਹੀ ਸੀ, ਤੇਰੇ ਹੱਥ ਨਹੀਂ ਕੰਬੇ? ਤਾਂ ਫਿਰ ਇੱਕਦਮ ਬਦਲ ਗਈ, ਬਿਆਨ ਹੀ ਚੇਂਜ ਕਰ ਗਈ। ਸਾਰੀ ਕਰਤੂਤ ਉਹਦੇ ਨਾਲ ਰਲ ਕੇ ਕੀਤੀ ਤੇ ਫਿਰ ਬਿਆਨ ਬਦਲ ਕੇ ਕਹਿੰਦੀ, ਨਹੀਂ, ਮੈਂ ਨਹੀਂ ਮਾਰਨਾ ਚਾਹੁੰਦੀ ਸੀ, ਨਾ ਮੈਂ ਇਹਨੂੰ ਬੁਲਾਉਂਦੀ ਸੀ, ਇਹ ਧੱਕੇ ਨਾਲ ਕੰਧ ਟੱਪ ਕੇ ਆਉਂਦਾ ਸੀਗਾ ਤੇ ਇਹਨੇ ਹੀ ਮੁੰਡਾ ਮਾਰਿਆ, ਮੈਂ ਨਹੀਂ ਕੁਛ ਕੀਤਾ। ਹੁਣ ਤੁਸੀਂ ਦੇਖੋ, ਇੱਕ ਸ਼ਾਇਰ ਨੇ ਲਿਖਿਆ ਨਾ ਕਿ ਪਹਿਲਾਂ ਹੱਸ ਹੱਸ ਲਾਉਂਦੀਆਂ ਯਾਰੀਆਂ ਤੇ ਫਿਰ ਰੋ ਰੋ ਦਿੰਦੀਆਂ ਦੱਸ। ਹਾਲਾਂਕਿ ਇਹ ਸਾਰੀਆਂ ਔਰਤਾਂ ਦੀ ਗੱਲ ਠੀਕ ਨਹੀਂ, ਪਰ ਇਹੋ ਜਿਹੀਆਂ ਕੁਝ ਕੁ ਜਿਹੜੀਆਂ ਮਤਲਬ ਇਹੋ ਜਿਹੀਆਂ ਕਰਤੂਤਾਂ ਵਾਲੀਆਂ ਨੇ, ਉਹਨਾਂ ਲਈ ਇਹ ਗੱਲ ਠੀਕ ਹੈ। ਇੱਕਦਮ ਬਿਆਨ ਬਦਲ ਗਈ ਸਾਰਿਆਂ ਦੇ ਸਾਹਮਣੇ। ਹੁਣ ਤੁਸੀਂ ਦੱਸੋ, ਕੀ ਕਹੋਗੇ ਇਹ ਸਾਰੇ ਕੁਝ ਦੇ ਉੱਪਰ? ਹੁਣ ਇਹ ਘਟਨਾਵਾਂ ਦਾ ਕਾਰਨ ਕੀ ਹੈ? ਇਹਨਾਂ ਦੀ ਜੜ ਕੀ ਹੈ? ਤੁਸੀਂ ਦੇਖੋ, ਇਹ ਕੋਈ ਪਹਿਲੀ ਘਟਨਾ ਨਹੀਂ, ਸਮਾਜ 'ਚ ਰੋਜ਼ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ। ਕੁਝ ਦਿਨ ਪਹਿਲਾਂ ਬਠਿੰਡੇ ਤੋਂ ਇੱਕ ਖਬਰ ਆਈ ਸੀ ਕਿ ਇੱਕ ਮਾਂ ਨੇ ਆਪਣਾ ਹੀ ਮਾਸੂਮ ਜਿਹਾ ਪੁੱਤ, ਸਿਰ ਤੇ ਉਹਦੇ ਕੇਸ ਰੱਖੇ ਹੋਏ ਸੀ, ਪਟਕੀ ਬੰਨ੍ਹਦਾ ਸੀ, ਹੋਣਾ 5-6 ਸਾਲ ਦਾ, ਉਹਨੇ ਕਿਰਚਾਂ ਮਾਰ-ਮਾਰ ਕੇ ਮਾਰਤਾ ਉਹਨੂੰ। ਕਹਿੰਦੀ, ਮੈਨੂੰ ਗੁੱਸਾ ਚੜ੍ਹ ਗਿਆ ਤੇ ਮੈਂ ਮਾਰਤਾ। ਹੁਣ ਉਹ ਜੇਲ੍ਹ 'ਚ ਹੈ। ਉਸ ਤੋਂ ਬਾਅਦ ਪਿਛਲੇ ਦਿਨੀਂ, ਕੁਝ ਦਿਨ ਪਹਿਲਾਂ ਖਬਰ ਆਈ ਕਿ 20 ਰੁਪਈਏ ਲੈਣ ਪਿੱਛੇ ਇੱਕ ਨਸ਼ੇੜੀ ਪੁੱਤ ਨੇ ਆਪਣੀ ਮਾਂ ਦੇ ਸਿਰ 'ਚ ਕੁਹਾੜੀ ਮਾਰ ਕੇ ਦੋ ਫਾੜ ਕਰਤਾ ਤੇ ਮਾਰਤਾ। ਉਹਦੀ ਵੀਡੀਓ ਵੀ ਆਈ। ਕੁਝ ਦਿਨ ਪਹਿਲਾਂ ਖਬਰ ਆਈ ਕਿ ਇੱਕ ਪਿਓ ਨੇ ਆਪਣਾ ਸਕਾ ਪੁੱਤ ਗੋਲੀ ਮਾਰ ਕੇ ਮਾਰਿਆ। ਕੁਝ ਦਿਨ ਪਹਿਲਾਂ ਹੀ ਖਬਰ ਆਈ ਕਿ ਪਿਓ ਪੁੱਤ ਕਾਰ ਦੀ ਅਗਲੀ ਸੀਟ ਤੇ ਅੱਗੇ ਬਹਿਣ ਤੋਂ ਲੜ ਪਏ ਤੇ ਪੁੱਤ ਨੇ ਆਪਣਾ ਪਿਓ ਮਾਰ ਦਿੱਤਾ। ਹੁਣ ਇਹ ਸਾਰੀਆਂ ਘਟਨਾਵਾਂ ਜਿਹੜੀਆਂ ਨੇ, ਇਹ ਸਾਡੇ ਸਮਾਜ ਦੇ ਨਿਰਦਈ ਹੋਣ ਦਾ ਤੇ ਸਮਾਜ ਦੇ ਗਰਕਦੇ ਜਾਣ ਦਾ ਸਬੂਤ ਨੇ। ਸਾਡਾ ਸਮਾਜ ਨਿੱਘਰ ਰਿਹਾ। ਸਮਾਜ ਦੇ ਅੰਦਰੋਂ, ਲੋਕਾਂ ਦੇ ਅੰਦਰੋਂ ਪਿਆਰ, ਸਤਿਕਾਰ, ਇਨਸਾਨੀਅਤ, ਹਮਦਰਦੀ, ਮਨੁੱਖਤਾ, ਇਹ ਚੀਜ਼ਾਂ ਖਤਮ ਹੋ ਰਹੀਆਂ ਨੇ। ਮਨੁੱਖ ਮਸ਼ੀਨ ਬਣਦੇ ਜਾ ਰਹੇ ਨੇ, ਹੈਵਾਨ ਬਣਦੇ ਜਾ ਰਹੇ ਨੇ। ਸਮਾਜ ਐਵੇਂ ਕਿਉਂ ਬਣ ਰਿਹਾ? ਵੱਡਾ ਸਵਾਲ ਇਹ ਹੈ। ਸਮਾਜ ਆਪਣੇ ਆਪ ਨਹੀਂ ਇਦਾਂ ਹੋ ਰਿਹਾ, ਰਾਜ ਪ੍ਰਬੰਧ ਦੀ ਦੇਣ ਹੈ ਇਹ ਸਾਰਾ ਕੁਝ।
ਕਿਉਂਕਿ ਜਿਹੜਾ ਰਾਜ ਪ੍ਰਬੰਧ ਚੱਲ ਰਿਹਾ ਨਾ, ਉਹ ਮੁਨਾਫਾਖੋਰ ਪੂੰਜੀਵਾਦੀ ਹੈ। ਉਸਨੇ ਸਾਰੇ ਲੋਕਾਂ ਨੂੰ ਆਪਣੇ ਪ੍ਰੋਫਿਟਾਂ ਤੇ ਮੁਨਾਫਿਆਂ ਪਿੱਛੇ ਇੰਨਾ ਪਾਇਆ ਕਿ ਮਨੁੱਖਾਂ ਦੇ ਅੰਦਰੋਂ ਇਨਸਾਨੀਅਤ, ਮਨੁੱਖਤਾ ਤੇ ਹਮਦਰਦੀ ਬਿਲਕੁਲ ਖਤਮ ਹੋ ਗਈ, ਮਸ਼ੀਨ ਵਾਂਗ ਬਣ ਗਈ। ਸਿਰਫ ਆਪਣੇ ਸਵਾਰਥ, ਆਪਣੇ ਸਵਾਦ, ਆਪਣੇ ਆਨੰਦ, ਆਪਣੇ ਮਜ਼ੇ ਦੀ ਮਤਲਬ ਰਹਿ ਗਿਆ, ਦੂਜੇ ਨਾਲ ਕੋਈ ਮਤਲਬ ਨਹੀਂ ਰਹਿ ਗਿਆ। ਆਹ ਜਿਹੜੀ ਘਟਨਾ ਮਾਂ ਨੇ ਕੀਤੀ ਹੈ, ਇਹ ਵੀ ਇਸੇ ਹੀ ਸੋਚ ਦੇ ਵਿੱਚੋਂ ਨਿਕਲੀ ਹੈ। ਤੇ ਰੋਜ਼ਾਨਾ ਕਿੰਨੀਆਂ ਸਾਰੀਆਂ ਇਦਾਂ ਦੀਆਂ ਘਟਨਾਵਾਂ ਸਾਨੂੰ ਸੁਣਨ ਨੂੰ ਮਿਲਦੀਆਂ ਨੇ। ਪੰਜਾਬ ਦੀ ਇਸ ਘਟਨਾ ਨੇ ਸੋਚਣ ਲਈ ਮਜਬੂਰ ਕੀਤਾ ਹੈ। ਸੋਚਿਓ ਜ਼ਰੂਰ ਕਿ ਸਾਡਾ ਸਮਾਜ ਜਾ ਕਿੱਧਰ ਨੂੰ ਰਿਹਾ। ਅਜੇ ਇੱਥੇ ਨਹੀਂ ਗੱਲ ਰੁਕਣੀ, ਆਉਣ ਵਾਲੇ ਟਾਈਮ 'ਚ ਇਹ ਕਹਾਣੀ ਹੋਰ ਅੱਗੇ ਜਾਣੀ ਹੈ ਤੇ ਕਿੱਥੇ ਜਾ ਕੇ ਰੁਕੇਗੀ, ਇਹਦਾ ਕੋਈ ਪਤਾ ਨਹੀਂ। ਇਸ ਕਰਕੇ ਸਾਨੂੰ ਸਭ ਨੂੰ ਚਾਹੀਦਾ ਹੈ ਕਿ ਅਸੀਂ ਰਾਜ ਪ੍ਰਬੰਧ ਨੂੰ ਠੀਕ ਕਰਨ ਤੇ ਜ਼ੋਰ ਦਈਏ, ਆਪਣੇ ਸਮਾਜ ਨੂੰ ਠੀਕ ਕਰਨ ਤੇ ਜ਼ੋਰ ਦਈਏ, ਤਾਂ ਕਿ ਇੱਥੇ ਸਮਾਜ ਦੇ ਅੰਦਰ ਇਨਸਾਨ ਰਹਿਣ, ਹੈਵਾਨ ਨਾ ਰਹਿਣ। ਤੁਸੀਂ ਆਪਣਾ ਕੀਮਤੀ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।